ਤੁਹਾਨੂੰ ਦਿਖਾਇਆ ਜਾਵੇ। ਤਾਂ ਹੁਣ ਅਸੀਂ ਇੱਕ ਹੋਰ ਅਗਲੇ ਪੁਆਇੰਟ ਤੇ ਜਾ ਰਹੇ ਹਾਂ, ਜਿੱਥੋਂ ਤੁਹਾਨੂੰ ਦਿਖਾਵਾਂਗੇ ਕਿ ਕਿੰਨੀਆਂ ਵੱਡੀਆਂ ਗੱਡੀਆਂ ਨੇ ਜਿਹੜੀਆਂ ਉਹ ਦਿਖਾਈ ਦੇ ਰਹੀਆਂ ਨੇ। ਤਾਂ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਬਹੁਤ ਲੋਕ ਇੱਕ ਵੱਡੀ ਗਿਣਤੀ 'ਚ ਪੁੱਜਿਆ। ਕੀ ਕਹਿਣਾ ਚਾਹੁੰਦੇ ਹੋ ਬਾਈ ਜੀ?
ਅਸੀਂ ਆਪ ਭਾਈ ਸਾਹਿਬ ਦੀ ਸਪੋਰਟ ਲਈ ਸ਼ਾਹਕੋਟ ਏਰੀਏ, ਨਕੋਦਰ ਏਰੀਏ ਤੋਂ ਆਏ ਆ ਜੀ, ਤੇ ਇਹ ਕਰਮਜੀਤ ਅਨਮੋਲ ਨੂੰ ਹਰਾ ਕੇ ਭਾਈ ਸਾਹਿਬ ਬਹੁਤ ਵੱਡੀ ਲੀਡ ਨਾਲ ਜਿੱਤੂਗੇ।
ਤੁਹਾਨੂੰ ਪਹਿਲਾਂ ਲੱਗਦਾ ਸੀ ਕਿ ਕਰਮਜੀਤ ਅਨਮੋਲ ਅੱਗੇ ਆ?
ਹਾਂ, ਪਹਿਲਾਂ ਲੱਗਦਾ ਜੀ।
ਤਿੰਨ ਚਾਰ ਦਿਨ ਤੋਂ ਇਹਨਾਂ ਦੀ ਆ। ਹਾਂਜੀ ਹਾਂਜੀ।
ਤਾਂ ਤੁਹਾਨੂੰ ਤਾਂ ਲੱਗਿਆ ਸਪੋਰਟ ਕਰਨੀ ਚਾਹੀਦੀ?
ਹਾਂਜੀ ਹਾਂਜੀ, ਸਾਨੂੰ ਤਾਂ ਲੱਗਾ ਵੀ ਅਸੀਂ ਸਪੋਰਟ ਕਰਨੀ ਭਾਈ ਸਿੰਘ ਦੀ।
ਸਾਹਿਬ ਭਾਈ ਅਹ, ਪਿਤਾ ਦੀ ਬਹੁਤ ਵੱਡੀ ਕੁਰਬਾਨੀ ਆ ਜੀ ਸਿੱਖ ਕੌਮ ਲਈ। ਅਸੀਂ ਆਪਣਾ ਫਰਜ਼ ਸਮਝ ਕੇ ਇੱਥੇ ਆਏ ਆ ਜੀ।
ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਮੁੰਡੇ ਜਿਹੜੇ ਨੌਜਵਾਨ ਆ ਨਾ, ਬਾਕੀ ਪਾਰਟੀਆਂ ਦੀਆਂ ਰੈਲੀਆਂ ਦੇ ਵਿੱਚ ਕੁਝ ਲਾਲਚਾਂ ਦੇ ਮਾਰੇ ਜਾਂ ਵੈਸੇ ਜਾਂਦੇ ਆ, ਕਈ ਨਸ਼ੇ ਦੇ ਉੱਤੇ ਵੀ ਲੱਗੇ ਆ, ਪਰ ਤੁਹਾਨੂੰ ਲੱਗਦਾ ਕਿ ਉਹਨਾਂ ਕਾਫਲਿਆਂ ਤੇ ਇਹਨਾਂ ਕਾਫਲਿਆਂ 'ਚ ਫਰਕ ਕੀ ਹੈ?
ਬਹੁਤ ਫਰਕ ਹੈ ਜੀ।
ਬਹੁਤ ਫਰਕ ਹੈ ਜੀ। ਜਦੋਂ ਦਾ ਭਾਈ ਅੰਮ੍ਰਿਤਪਾਲ ਨੇ ਖਾਲਸਾ ਵੀਰ ਤੋਰੀ, ਉਦੋਂ ਦੇ ਮੁੰਡੇ ਨਸ਼ੇ ਤਿਆਗ ਕੇ ਇੱਧਰ ਸਿੱਧੇ ਰਸਤੇ ਤੁਰੇ ਆ ਜੀ। ਅਸੀਂ ਉਸ ਇਲਾਕੇ 'ਚ ਵੀ ਬਹੁਤ ਖਡੂਰ ਸਾਹਿਬ ਜਾ ਕੇ ਸਪੋਰਟ ਕੀਤੀ ਆ ਜੀ, ਇੱਧਰ ਵੀ ਆਏ ਆ ਜੀ ਅੱਜ ਸਮਾਂ ਕੱਢ ਕੇ।
ਤਾਂ ਹੋਰ ਵੀ ਬੜੀਆਂ ਗੱਡੀਆਂ ਹਾਲੇ ਵੀ ਦਿਖਾਈ ਦੇ ਰਹੀਆਂ ਕਿ ਜਿਹੜੀਆਂ sarbjeet singh khalsa ਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਦਿਖਾਈ ਦੇ ਰਿਹਾ। ਵਿੱਚੋਂ ਟਾਵੀਂ ਟਾਵੀਂ ਗੱਡੀ ਦੇ ਵਿੱਚ ਉਹ ਲੋਕ ਵੀ ਨਜ਼ਰ ਆਉਂਦੇ ਆ ਜਿਹੜੇ ਬਾਹਰਲੇ ਹਲਕਿਆਂ ਤੋਂ ਨੇ, ਪਰ ਜ਼ਿਆਦਾਤਰ ਲੋਕ ਜਿਹੜੇ ਗੱਡੀਆਂ ਸਥਾਨਕ ਹਲਕੇ ਤੋਂ ਦੇਖੀਆਂ ਗਈਆਂ ਨੇ ਕਿ ਇਹਨਾਂ ਦੀ ਜਿਹੜੀ ਸਪੋਰਟ ਹੈ ਉਹ sarbjeet singh khalsa ਦੇ ਹੱਕ ਵਿੱਚ ਹੈ। ਔਰ ਇਹ ਕਹਿਣਾ ਕਿ ਅਸੀਂ ਆਪ ਮੁਹਾਰੇ ਆਏ ਹਾਂ, ਸਾਨੂੰ ਕੋਈ ਕਿਸੇ ਨੇ ਸੱਦਾ ਨਹੀਂ ਦਿੱਤਾ। ਔਰ ਇੱਕ ਦਿਨ ਹੋਰ ਬਾਕੀ ਹੈ ਹਾਲੇ ਪ੍ਰਚਾਰ ਕਰਨ ਦਾ, ਪਰ ਉਸ ਤੋਂ ਪਹਿਲਾਂ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਉਹ ਲੋਕ sarbjeet singh khalsa ਦੇ ਹੱਕ ਵਿੱਚ ਭੁਗਤਦੇ ਦਿਖਾਈ ਦੇ ਰਹੇ ਨੇ। ਬਹੁਤੇ ਲੋਕ ਆ ਜਿਹੜੇ ਮੋਟਰਸਾਈਕਲਾਂ ਤੇ, ਆਪਣੀਆਂ ਕਾਰਾਂ ਗੱਡੀਆਂ ਦੇ ਉੱਤੇ ਆ ਰਹੇ ਨੇ। ਹਾਂਜੀ, ਹਾਂ, ਪੈਦਲ ਆ ਰਹੇ ਹੋ ਨਾਲ ਨਾਲ?
ਪੈਦਲ ਆਏ ਆ ਜੀ ਅਸੀਂ। ਹਾਂ, ਜ਼ਿਲ੍ਹੇ ਬਠਿੰਡੇ ਜੋ ਜਲਾਲ ਪਿੰਡ ਆ।
ਹਾਂ, ਹੁਣ ਲੱਗਦਾ ਕਿ ਲੋਕ ਸਭਾ ਹਲਕੇ 'ਚ ਫਰੀਦਕੋਟ 'ਚ ਇੱਥੇ ਜਿੱਤਣਗੇ ਸਰ?
ਅਸੀਂ ਪੂਰਾ ਪੂਰਾ ਰੀੜ ਤੇ ਜਾਵਾਂਗੇ ਜੀ, ਫੁੱਲ ਰੀੜ ਤੇ।
ਤੇ ਜਿਹੜੇ ਬਾਕੀ ਉਮੀਦਵਾਰ ਵੀ ਤਾਂ ਇਹੀ ਕਹੀ ਜਾਂਦੇ ਆ ਕਿ ਜਿੱਤ ਸਾਡੀ ਪੱਕੀ ਹੈ।
ਨਹੀਂ ਨਹੀਂ ਜੀ, ਜਿੱਤ ਕਿੱਥੇ ਆ? ਤੁਸੀਂ ਆਪ ਹੀ ਦੇਖ ਲਓ, ਕਾਫਲਾ ਟੁੱਟਿਆ ਹੀ ਨਹੀਂ ਜੀ। ਅਸੀਂ ਤੁਰ ਕੇ ਆਏ ਆ ਜਮਾ।
ਬਹੁਤ ਜੋਸ਼ ਆ ਸੰਗਤਾਂ 'ਚ, ਨੌਜਵਾਨ ਯੂਥ ਬਹੁਤ ਨਾਲ ਤੁਰਿਆ ਜੀ।
ਕਿਤੇ ਗਰਮੀ ਦੇ ਕਰਕੇ ਅੱਧਾ ਕਾਫਲਾ ਰਾਹ 'ਚ ਤਾਂ ਨਹੀਂ ਮੁੜਦਾ?
ਨਹੀਂ ਨਹੀਂ
ਆਹ ਦੇਖ ਲਓ ਜੀ, ਕੋਈ ਗਰਮੀ ਨਹੀਂ,
ਪੈਦਲ ਫਿਰਦੇ ਆ ਸਿੰਘ ਜੀ, ਪੈਦਲ।
ਮਤਲਬ ਕਈਆਂ ਨੂੰ ਕਾਹਲ ਬਹੁਤ ਹੈ ਵੀ ਆਪਣੀਆਂ ਗੱਡੀਆਂ ਮੋਟਰਸਾਈਕਲ ਛੱਡ ਕੇ ਨਾਲ ਨਾਲ ਪੈਦਲ ਚੱਲੋ।
ਹਾਂ ਹਾਂ, ਆਪ ਮਹਾਰੇ ਜਨਤਾ ਤੁਰੀ ਹੈ ਜੀ।
ਇੱਥੇ ਕੋਈ ਨੂੰ ਕਿਸੇ ਨੂੰ ਕੁਛ ਕਿਹਾ ਨਹੀਂ, ਕਿਸੇ ਨੇ ਤੇਲ ਨਹੀਂ ਕਿਸੇ ਤੋਂ ਪਵਾਇਆ, ਆਪਦੇ ਆਪਦੇ ਤੇ ਲੋਕ ਤੁਰੇ ਫਿਰਦੇ ਆ।
ਪਹਿਲੀ ਵਾਰੀ ਇਸ ਤਰ੍ਹਾਂ ਦੇਖਿਆ
ਜਮਾਂ ਜੀ, ਪਹਿਲੀ ਯਾਰ, ਪਹਿਲੀ ਵਾਰ।
ਇਹ ਨੌਜਵਾਨ ਯੂਥ ਬਹੁਤ ਤੁਰਿਆ ਜੀ ਨਾਲ, ਨੌਜਵਾਨ ਯੂਥ ਸਾਰਾ ਨਾਲ ਆ ਭਾਈ ਸਾਹਿਬ ਦੇ, ਤੇ ਬਹੁਤ ਵੱਡੀ ਕੁਰਬਾਨੀ।
ਖੱਬੇ ਸੱਜੇ ਜਾਣਗੇ, ਪਾਰਟੀਆਂ ਵਾਲੇ ਘਰਾਂ 'ਚ ਹੁੰਦੇ ਆ ਮੈਂਬਰ, ਉਹਨਾਂ ਨੂੰ ਮਨਾ ਲਓਗੇ?
ਨਹੀਂ ਜੀ, ਮਨਾਉਣ ਦੀ ਲੋੜ ਹੀ ਨਹੀਂ, ਮੈਂਬਰ ਨਾਲ ਹੀ ਆ ਸਾਰੇ ਇਸ ਵਾਰ। ਅੱਗੋਂ ਪਿੱਛੋਂ ਪਾਰਟੀਆਂ ਨੂੰ ਕਿਸੇ ਵੋਟ ਪਾਉਂਦੇ ਫਿਰਨ ਸਾਰੇ ਲੋਕ, ਪਰ ਇਸ ਵਾਰ ਸਾਰੀਆਂ ਪਾਰਟੀਆਂ ਭਾਈ ਸਾਹਿਬ ਨੂੰ ਵੋਟਾਂ ਜ਼ਰੂਰ ਪਾਉਣਗੇ
ਜੀ। ਤਾਂ ਅਸੀਂ ਹੁਣ ਬਹੁਤ ਸਾਰੇ ਲੋਕ ਜਿਨ੍ਹਾਂ ਨਾਲ ਵੀ ਗੱਲ ਕਰਦੇ ਆ, ਚਾਹੇ ਛੋਟੀ ਉਮਰ ਦੇ ਨੇ, ਨੌਜਵਾਨ ਨੇ ਜਾਂ ਬਜ਼ੁਰਗ ਨੇ, ਉਹਨਾਂ ਦਾ ਕਹਿਣਾ ਹੈ ਕਿ ਅਸੀਂ sarbjeet singh khalsa ਦੇ ਹੱਕ ਵਿੱਚ ਇਸ ਕਰਕੇ ਤੁਰੇ ਆ ਕਿਉਂਕਿ ਸਾਨੂੰ ਲੱਗਦਾ ਹੈ ਕਿ ਉਹਨਾਂ ਦੇ ਨਾਲ ਤੁਰਨਾ ਹੁਣ ਬਣਦਾ, ਕਿਉਂਕਿ ਉਹਨਾਂ ਦੇ ਪਿਤਾ ਨੇ ਸਾਡੇ ਲਈ ਕੁਰਬਾਨੀ ਦਿੱਤੀ ਸੀ। ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਇਸ ਕਰਕੇ ਕਰ ਰਹੇ ਹਾਂ ਕਿ ਨਿੱਜੀ ਵਾਹਨਾਂ ਤੇ ਲੋਕ ਪੁੱਜੇ ਆ। ਹਾਂਜੀ, ਤੁਹਾਡਾ ਕੀ ਕਹਿਣਾ ਜੀ, ਕਿਉਂਕਿ ਲੋਕ ਸਭਾ ਹਲਕਾ ਫਰੀਦਕੋਟ ਚ ਮੰਨਿਆ ਜਾ ਰਿਹਾ ਸੀ ਕਿ ਕਰਮਜੀਤ ਅਨਮੋਲ ਜਿੱਤ ਰਹੇ ਆ?
ਕਰਮਜੀਤ ਅਨਮੋਲ ਕਿੱਥੇ ਜਿੱਤ ਜੂ? ਇੱਕ ਪਾਸੇ ਕੁਰਬਾਨੀ ਹੈ ਕਿੱਡੀ ਵੱਡੀ ਪਰਿਵਾਰ ਦੀ, ਸਿੱਖਾਂ ਦੇ ਜਿਉਂਦੇ ਹੋਣ ਦਾ ਸਬੂਤ ਦਿੱਤਾ ਭਾਈ ਬੇਅੰਤ ਸਿੰਘ ਨੇ। ਇੱਕ ਡਿੱਗੀ ਹੋਈ ਪੱਗ ਸਿਰ ਤੇ ਰੱਖੀ ਆ ਸਿੱਖ ਕੌਮ ਦੇ, ਤਾਂ ਉਹ ਲੋਕ ਕੁਰਬਾਨੀ ਨੂੰ ਯਾਦ ਕਰਕੇ ਵੋਟ ਪਾਉਣਗੇ ਭਾਈ ਸਰਬਜੀਤ ਸਿੰਘ ਨੂੰ।
ਤੁਸੀਂ ਐਮਪੀ ਇਸ ਕਰਕੇ ਬਣਾਉਣਾ ਚਾਹੁੰਦੇ ਹੋ ਖਾਲਸਾ ਨੂੰ?
ਖਾਲਸਾ ਨੂੰ ਐਮਪੀ ਬਣਾਉਣਾ ਚਾਹੁੰਦਾ, ਕੁਰਬਾਨੀ ਜਿਹੜਾ ਪਰਿਵਾਰ ਕਰਦਾ ਹੈਗਾ, ਕੋਈ ਵੀ ਕਰਦਾ, ਸਿੱਖ ਕੁਰਬਾਨੀ ਯਾਦ ਰੱਖਦੇ ਆ। ਤੇ ਬਾਕੀ ਉੱਥੇ ਸਿੱਖਾਂ ਦੀ ਲੋੜ ਹੈਗੀ, ਕਿਉਂਕਿ ਸਿੱਖਾਂ ਨੇ ਰਾਜ ਕਰਨਾ ਹੈਗਾ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਦੁਨੀਆ 'ਚ ਯਾਦ ਕੀਤਾ ਜਾ ਰਿਹਾ ਹੈਗਾ। ਅਸੀਂ ਬਰਨਾਲਾ ਤੋਂ ਆਏ ਹੋਏ ਹਾਂ।
ਅੱਛਾ।
ਹਾਂ, ਸਪੋਰਟ ਦੇ ਵਿੱਚ ਭਾਈ ਸਾਹਿਬ ਦੀ ਵਿੱਚ।
ਤਾਂ ਤੁਸੀਂ ਦੇਖ ਲਓ ਕਿ ਬਹੁਤ ਸਾਰੀਆਂ ਗੱਡੀਆਂ, ਵਾਹਨ ਹੈਗੇ ਆ ਜਿਹੜੇ ਹੱਕ ਵਿੱਚ ਖੜੇ ਆ। ਹਾਂਜੀ, ਕੀ ਕਹਿਣਾ ਚਾਹੋਗੇ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਕੌਮ ਨੂੰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ। ਏਡਾ ਤਗੜਾ ਕਾਫਲਾ ਵਾ, ਸਭ ਨੂੰ ਦੁਨੀਆ ਦਾ ਵੱਡਾ ਕਾਫਲਾ ਭਾਈ ਸਰਬਜੀਤ ਸਿੰਘ ਦਾ ਅੱਜ। ਭਾਈ ਅੰਮ੍ਰਿਤਪਾਲ ਸਿੰਘ ਦੇ ਬਹੁਤ ਵੱਡੇ ਕਾਫਲੇ ਆ।
ਇਹ ਨਹੀਂ ਲੱਗਦਾ ਕੁਝ ਘੰਟੇ ਹਾਲੇ ਬਚੇ ਸੀ ਤੇ ਹੁਣ ਦੇਰੀ ਨਾ ਹੋ ਜੇ ਕਿਤੇ?
ਮੈਂ ਨਾ ਕੋਈ ਰਿਕਾਰਡ ਟੁੱਟ ਗਿਆ, ਦੇਰੀ ਨਹੀਂ ਹੁੰਦੀ, ਕੋਈ ਨਹੀਂ, ਮਹਾਰਾਜ ਦੀ ਕਿਰਪਾ ਵਾ, ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ। ਭਾਈ ਅੰਮ੍ਰਿਤਪਾਲ ਸਿੰਘ ਦਾ ਚੋਣ ਪ੍ਰਚਾਰ ਕਰਨ ਦਾ, ਉੱਥੇ ਸਾਢੇ ਸੱਤ ਲੱਖ ਨਾਲ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਰਿਹਾ, ਇੱਥੇ ਭਾਈ ਸਰਬਜੀਤ ਸਿੰਘ ਨੂੰ ਦਸ ਲੱਖ ਵੋਟ ਪੈ ਰਹੀ ਜੀ।
ਅੱਛਾ।
ਰਿਕਾਰਡ ਦੁਨੀਆ ਦਾ ਰਿਕਾਰਡ ਟੁੱਟੂ।
ਉਹਨਾਂ ਦਾ ਵੀ ਤੋੜ ਰਹੇ ਆ।
ਸਾਡੇ ਵਾਸਤੇ ਦੋਵੇਂ ਸ਼ਖਸੀਅਤਾਂ ਵੱਡੀਆਂ ਵਾ, ਪਰ ਇਹਨਾਂ ਦੇ ਪਰਿਵਾਰ ਦੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਤੇ।
ਸਿੰਘ ਮਾਨ ਕਹਿੰਦੇ ਕਿ ਇਸ ਹਲਕੇ 'ਚ ਸਾਡਾ ਉਮੀਦਵਾਰ ਜਿੱਤੂ।
ਕੌਣ ਜੀ?
ਸਿਮਰਨਜੀਤ ਸਿੰਘ ਮਾਨ ਕਹਿ ਰਹੇ, ਅਸੀਂ ਉਹਨਾਂ ਨੂੰ ਇੰਟਰਵਿਊ ਕੀਤਾ, ਕਹਿੰਦੇ ਫਰੀਦਕੋਟ ਤੋਂ ਸਾਡਾ ਉਮੀਦਵਾਰ ਜਿੱਤੂਗਾ।
ਨਹੀਂ ਵਾਹਿਗੁਰੂ ਜੀ, ਇਹ ਸ਼ਖਸੀਅਤ ਜਿਹੜੀ ਹੈ ਨਾ ਪਰਿਵਾਰ, ਇਹ ਵੇਖੋ ਤੁਸੀਂ ਆਹ ਫੋਟੋ ਦੇਖ ਰਹੇ ਜੋ, ਇਹ ਬੜੀਆਂ ਤਗੜੀਆਂ ਕੁਰਬਾਨੀਆਂ ਵਾ। ਇਹਨਾਂ ਨੇ ਆਪਣਾ ਸਰੀਰ ਛਲਣੀ ਛਲਣੀ ਕਰਾ ਦਿੱਤਾ।
ਜੀ ਜੀ। ਤਾਂ ਅਸੀਂ ਤੁਸੀਂ ਲਗਾਤਾਰ ਆ ਦੇਖੋ, ਬਾਪੂ ਜੀ ਕਹਿੰਦੇ ਕਿ ਅਸੀਂ ਵੀ ਆ ਗਏ ਆ ਕਾ। ਹਾਂਜੀ, ਤੁਸੀਂ ਵੀ ਨਾਲ ਹੋ?
ਹਾਂਜੀ। ਦੱਸੋ ਕਿਵੇਂ
ਲੱਗਦਾ ਕਿ ਬਾਕੀ ਉਮੀਦਵਾਰ ਨਹੀਂ ਕੰਮ ਦੇ, ਸਰਬਜੀਤ ਸਿੰਘ ਖਾਲਸਾ ਹੀ ਕੰਮ ਦੇ?
ਪੂਰੇ ਕੰਮ ਦੇ ਆਏ ਤਾਂ ਇਹਦਾ ਪਾਉਣਗੇ ਭੰਗੜਾ ਉੱਥੇ ਪਾਰਲੀਮੈਂਟ ਦੇ ਵਿੱਚ ਜਾ ਕੇ।
ਬਾਕੀਆਂ ਤੋਂ ਕੋਈ ਆਸ ਨਹੀਂ?
ਬਾਕੀ ਕੁਛ ਨਹੀਂ, ਇੱਥੇ ਸਾਰੇ ਕੁਛ ਦੇਖਿਆ, ਮੇਰੇ ਸੱਤਰ ਸਾਲ ਹੋ ਗਏ।
ਝਾੜੂ ਵਾਲੇ?
ਝਾੜੂ ਵਾਲੇ ਵੀ ਨਿੱਲ ਹੋ ਗਏ।
ਅੱਛਾ।
ਦੋ ਸਾਲ ਚ।
ਅਕਾਲੀ, ਕਾਂਗਰਸੀ?
ਉਹ ਸਭ ਨਿੱਲ ਆ ਹੁਣ।
ਹਾਂ, ਤਾਂ ਹੁਣ ਖਾਲਸਾ ਜੀ ਜਾਣਗੇ।
ਖਾਲਸਾ ਦੇਖਿਓ ਹੁਣ ਜਿਵੇਂ ਭੰਗੜਾ ਪਾਉਂਦੇ, ਚਾਰ ਪੰਜ ਨੇ ਬਣਨਾ ਇੱਥੋਂ।
ਤਾਂ ਸਾਰੇ ਜਿਹੜੇ ਬਜ਼ੁਰਗ ਹੋਣ, ਨੌਜਵਾਨ ਹੋਣ, ਉਹਨਾਂ ਦਾ ਕਹਿਣਾ ਹੈ। ਤਾਂ ਇਸ ਮਾਮਲੇ ਦੇ ਵਿੱਚ ਇਹ ਜਿਹੜਾ ਮਾਰਚ ਨਿਕਲਦਾ ਦਿਖਾਈ ਦੇ ਰਿਹਾ। ਹਾਂਜੀ,
ਪਾਵਾਂਗੇ ਵੋਟ, ਅਸੀਂ ਜਿਤਾਵਾਂਗੇ।
ਸਰਬਜੀਤ ਦੇ ਨਾਲ ਆਏ ਹੋ?
ਹਾਂ। ਅੱਛਾ। ਹਾਂ, ਗੱਜ ਕੇ ਪਾਵਾਂਗੇ।
ਤਾਂ ਬੜੇ ਲੋਕ ਆ ਜਿਹੜੇ ਹੱਕ 'ਚ ਖੜੇ। ਹਾਂਜੀ,
ਅਸੀਂ ਮੋਹਾਲੀ ਤੋਂ ਆਏ ਬਾਈ ਜੀ, ਮੋਹਾਲੀ ਤੋਂ।
ਸਪੋਰਟ ਤੇ ਆ ਗਏ?
ਸਪੋਰਟ ਤੇ, ਹਾਂਜੀ ਹਾਂ, ਫਤਿਹ ਹੋਊਗਾ ਕੰਮ ਇਹ।
ਤਾਂ ਬੜੇ ਲੋਕ ਆ ਜਿਹੜੇ ਹਲਕੇ ਦੇ ਅੰਦਰ ਵੀ ਬਾਹਰ ਵੀ ਇਸ ਸਪੋਰਟ ਤੇ ਖੜੇ ਨੇ ਤੇ ਅੱਗੇ ਵੀ ਬਹੁਤ ਗੱਡੀਆਂ, ਹਾਲੇ ਕਾਫਲਾ ਖਤਮ ਨਹੀਂ ਹੋਇਆ। ਤਾਂ ਦੇਖਦੇ ਆ ਕਿ ਹੁਣ ਹਲਕਾ ਫਰੀਦਕੋਟ ਦੇ ਲੋਕ ਇੱਕ ਤਰੀਕ ਨੂੰ ਫੈਸਲਾ ਕੀ ਕਰਦੇ ਆ, ਵੋਟ ਵਿੱਚ ਕਾਫਲੇ ਕਿੰਨੇ ਤਬਦੀਲ ਹੁੰਦੇ ਆ, ਔਰ ਇਹ ਅੱਗੇ ਜਾ ਕੇ ਪਤਾ ਲੱਗੇਗਾ। ਲੋਕ ਸਭਾ ਹਲਕਾ ਫਰੀਦਕੋਟ ਦੀ ਹਵਾ ਬਿਲਕੁਲ ਬਦਲ ਗਈ ਹੈ। ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਇਹ ਵੱਡਾ ਜਿਹੜਾ ਮਾਰਚ ਨਿਕਲ ਰਿਹਾ, ਹੱਕ ਦੇ ਵਿੱਚ ਮਾਰਚ ਨਿਕਲ ਰਿਹਾ। ਚੋਣ ਨਿਸ਼ਾਨ ਗੰਨੇ ਦੇ ਜਿਹੜੇ ਝੰਡਿਆਂ ਦੇ ਨਾਲ ਇਹ ਮਾਰਚ ਕੱਢਿਆ ਜਾ ਰਿਹਾ, ਨੌਜਵਾਨ ਵੱਡੀ ਗਿਣਤੀ ਦੇ ਵਿੱਚ ਮੋਟਰਸਾਈਕਲਾਂ ਤੇ, ਗੱਡੀਆਂ ਤੇ ਸਵਾਰ ਹੋ ਕੇ ਮਾਰਚ ਕੱਢ ਰਿਹਾ। ਇਹ ਅਸੀਂ ਘੱਟੋ ਘੱਟ ਦਸ ਕਿਲੋਮੀਟਰ ਦਾ ਕਾਫਲਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਮਾਰਚ ਬਹੁਤ ਵੱਡਾ ਨਿਕਲ ਰਿਹਾ ਹੈ ਔਰ ਜਿਹੜੇ ਮਾਰਚ ਵਿੱਚ ਲੋਕ ਆਏ ਨੇ, ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਮਾਰਚ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਚੜ੍ਹਦੀ ਕਲਾ ਚਾਹੀ, ਭਾਈ ਸਾਹਿਬ ਜਿੱਤ ਰਹੇ ਆ ਬਹੁਤ ਵੱਡੀ ਲੀਡ ਤੇ ਸਾਰੀਆਂ ਪਾਰਟੀਆਂ।